Amritpal Singh Mehron ਨੇ manpreet manna ਨੂੰ ਸਿਖਾਇਆ ਸਬਕ, ਭਾਈ ਜਗਤਾਰ ਸਿੰਘ ਹਵਾਰਾ ਨੂੰ ਬੋਲਿਆ ਸੀ ਗਲਤ। ਕੀ ਕੁਝ ਹੋਇਆ ਸੀ, ਸਾਰੀ Controversy ਆਪਾਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਸਮਝਾਉਂਦੇ ਹਾਂ, ਸ਼ੁਰੂ ਤੋਂ ਲੈ ਕੇ ਅਖੀਰ ਤੱਕ। manpreet manna ਦੇ ਗਲਤ ਬੋਲਣ ਤੋਂ ਲੈ ਕੇ manpreet manna ਦੇ ਮਾਫੀ ਮੰਗਣ ਤੱਕ ਦੀ ਸਾਰੀ Controversy ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ। ਸਭ ਤੋਂ ਪਹਿਲਾਂ manpreet manna ਗਲਤ ਬੋਲਦਾ ਹੈ ਭਾਈ ਜਗਤਾਰ ਸਿੰਘ ਹਵਾਰਾ ਨੂੰ। ਤੁਸੀਂ ਇਹ ਵੀਡੀਓ ਦੇਖੀ ਹੋਵੇਗੀ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ ਸੀ manpreet manna ਦੀ। ਕੱਲ੍ਹ ਦੀ ਹੀ ਇਹ ਵੀਡੀਓ ਆ। ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋ ਜਾਂਦੀ ਹੈ ਕਿ manpreet manna ਨੂੰ ਕੁੱਟਣ ਦੇ ਲਈ ਸਿੰਘ ਤਿਆਰ ਹੋ ਜਾਂਦੇ ਨੇ। ਫਿਰ manpreet manna ਦੇ ਪਰਿਵਾਰ ਦੇ ਵੱਲੋਂ ਵੱਡੇ ਭਰਾ ਦੀ ਵੀਡੀਓ ਆਉਂਦੀ ਹੈ ਕਿ ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ ਆ। ਫਿਰ ਭਾਈ amritpal singh mehron ਆਪਣੇ ਇੰਸਟਾਗ੍ਰਾਮ ਤੇ ਇੱਕ ਸਟੋਰੀ ਪਾਉਂਦੇ ਨੇ, ਜਿਸ ਦੇ ਵਿੱਚ ਉਹ ਕਹਿੰਦੇ ਨੇ ਵੀ manpreet manna ਦਾ ਕੋਈ ਅਤਾ ਪਤਾ ਦਿਓ ਸਾਨੂੰ, ਕਰਾਈਏ ਉਹਨਾਂ ਨੂੰ ਸਿੰਘਾਂ ਦੇ ਦਰਸ਼ਨ। ਬਾਕੀ ਤੁਸੀਂ ਪੂਰਾ ਪੜ੍ਹ ਸਕਦੇ ਹੋ। ਫਿਰ ਪੈ ਗਈਆਂ manpreet manna ਨੂੰ ਭਾਜੜਾਂ ਜਦੋਂ amritpal singh mehron ਨੇ ਇੰਸਟਾਗ੍ਰਾਮ ਤੇ ਸਟੋਰੀ ਪਾਈ। ਫਿਰ ਉਹਨਾਂ ਦੀ ਟੀਮ ਦੇ ਵੱਲੋਂ ਮਾਫੀ ਮੰਗੀ ਗਈ ਕਿ ਉਹ ਡਿਪਰੈਸ਼ਨ ਦਾ ਸ਼ਿਕਾਰ ਆ, ਜਦੋਂ ਵੀ ਉਹ ਠੀਕ ਹੋ ਜਾਵੇਗਾ ਮਾਫੀ ਵਾਲੀ ਵੀਡੀਓ ਵੀ ਆ ਜਾਊਗੀ। ਅੰਮ੍ਰਿਤਪਾਲ ਮਹਿਰੋਂ ਸਿੰਘ ਨੇ ਕਿਹਾ ਵੀ ਜੇ ਨਾ ਉਹਦਾ ਡਿਪਰੈਸ਼ਨ ਠੀਕ ਹੋਇਆ, ਜੇ ਨਾ ਫਰਕ ਪਿਆ ਤਾਂ ਦੱਸ ਦਿਓ, ਆਪਾਂ ਵੀ ਥੋਲ੍ਹਾ ਪਾਉਣ ਦਾ ਹੀ ਕੰਮ ਕਰੀਦਾ। ਫਿਰ amritpal singh mehron ਨੇ ਇੱਕ ਹੋਰ ਸਟੋਰੀ ਸ਼ੇਅਰ ਕਰਦਿਆਂ ਲਿਖਿਆ, ਬੜੀ ਛੇਤੀ ਮਾਫੀ ਮੰਗ ਗਿਆ, ਨੰਬਰ ਤਾਂ ਤੇਰਾ ਲੱਗੇਗਾ। ਫਿਰ 2 ਘੰਟਿਆਂ ਦੇ ਵਿੱਚ manpreet manna ਦਾ ਡਿਪਰੈਸ਼ਨ ਵੀ ਠੀਕ ਹੋ ਜਾਂਦਾ ਹੈ ਤੇ ਮਾਫੀ ਵਾਲੀ ਵੀਡੀਓ ਵੀ ਆ ਜਾਂਦੀ ਹੈ। ਵੀਡੀਓ ਵੀ ਤੁਸੀਂ ਦੇਖੀ ਹੋਵੇਗੀ, ਜੇ ਨਹੀਂ ਦੇਖੀ ਤਾਂ ਇੱਕ ਵਾਰੀ ਇਹ ਵੀਡੀਓ ਚੈੱਕ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। manpreet ਮੰਨੇ ਵੱਲੋਂ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਮੈਂ ਵੀਡੀਓ ਪਾਈ ਸੀਗੀ ਬਣਾ ਕੇ, ਹਨਾ। ਤੇ ਪਹਿਲੀ ਗੱਲ ਤਾਂ ਤੁਸੀਂ ਸਾਡੀ ਸਿੱਖ ਕੌਮ ਦੇ ਯੋਧੇ ਹੋ, ਹੱਥ ਬੰਨ੍ਹ ਕੇ ਕਹਿਣਾ ਮਾਫੀ ਹੈ ਜੀ। ਜੇ ਕਿਤੇ ਗਲਤੀ ਕੀਤੀ ਆ ਤਾਂ ਅਸੀਂ ਮੰਨਣ ਨੂੰ ਰੈਡੀ ਆ ਉਹ ਚੀਜ਼ ਨੂੰ। ਤੇ ਤੁਹਾਡੇ ਬੱਚਿਆਂ ਵਰਗੇ ਆ ਜੀ, ਸਾਰੀ ਸਿੱਖ ਕੌਮ ਤੋਂ ਬੜੀ ਨਿਮਰਤਾ ਕਹਿਣਾ ਸਿਰ ਝੁਕਾ ਕੇ ਹੱਥ ਬੰਨ੍ਹ ਕੇ ਮਾਫੀ ਮੰਗਦਾ ਜੀ, ਮਾਫ ਕਰ ਦਿਓ ਜੀ।
ਸੋ ਇੱਥੇ ਤੁਸੀਂ ਕੀ ਕਹਿਣਾ ਚਾਹੋਗੇ ਦੋਸਤੋ ਕਿ ਅਸਲ ਦੇ ਵਿੱਚ manpreet manna depression ਦਾ ਸ਼ਿਕਾਰ ਆ? ਜੇ ਡਿਪਰੈਸ਼ਨ ਦਾ ਸ਼ਿਕਾਰ ਆ, ਫਿਰ 2 ਘੰਟੇ ਬਾਅਦ ਵੀਡੀਓ ਕਿਵੇਂ ਆ ਸਕਦੀ ਆ? ਕਿਉਂਕਿ amritpal singh mehron ਨੇ ਕਹਿਤਾ ਸੀ ਬਈ ਹੁਣ ਬੇਸ਼ੱਕ ਮਾਫੀਆਂ ਮੰਗ ਲਏ, ਸਰਵਿਸ ਤਾਂ ਹੋਊਗੀ ਹੋਊਗੀ। ਆਪਣੇ ਵਿਚਾਰ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ। ਇਹ ਸੀ ਪੂਰੀ Controversy. ਧੰਨਵਾਦ।